ਲਓ ਜੀ, ਅਸੀਂ ਅੱਜ ਚੱਲੇ ਫੇਰ ਇੱਕ ਨਵੀਂ ਡੈਸਟੀਨੇਸ਼ਨ ਤੇ, ਤੇ ਅੱਜ ਤੁਹਾਨੂੰ ਦਿਖਾਵਾਂਗੇ Christchurch ਦਾ ਬਿਲਕੁਲ ਗਰਾਊਂਡ ਰੀਅਲ ਰਿਪੋਰਟ। ਮਤਲਬ ਅਸੀਂ ਉਚਾਈ ਤੇ ਜਾ ਕੇ ਤੁਹਾਨੂੰ ਦੱਸਾਂਗੇ ਜਾਂ ਦਿਖਾਵਾਂਗੇ। ਸੋ ਬਣੇ ਰਹੋ ਦੋਸਤੋ ਨਵੀਂ ਜ਼ਿੰਦਗੀ ਦੇ ਨਵੇਂ ਪਲਾਂ ਨਾਲ। ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਅੱਜ ਅਸੀਂ ਜਾ ਰਹੇ ਹਾਂ ਉੱਚੇ ਏਰੀਏ ਦੇ ਵਿੱਚ। ਸੋ ਗੱਡੀ ਦਾ ਪੂਰਾ ਸਾਡੇ ਦਾ ਜ਼ੋਰ ਲੱਗ ਰਿਹਾ ਇਸ ਟਾਈਮ। ਗੱਡੀ ਹਾਈਬ੍ਰਿਡ ਹੈ, ਬੈਟਰੀ ਤੇ ਵੀ ਚੱਲਦੀ ਹੈ ਤੇ ਇੰਜਨ ਤੇ ਵੀ ਚੱਲਦੀ ਹੈ। ਤੇ ਦੇਖਦੇ ਹਾਂ ਹੁਣ ਆਪਾਂ ਅੱਗੇ ਜਾ ਕੇ, ਠੀਕ ਹੈ ਜੀ, ਤੇ ਬਣੇ ਰਹੋ, ਵਲੌਗ ਸਟਾਰਟ ਹੋ ਚੁੱਕਿਆ ਕਿ ਨਹੀਂ?
ਮਹਿੰਗੇ ਤਾਂ ਬਈ ਹੋ ਹੀ ਜਾਂਦੇ ਨੇ ਵੈਸੇ ਦਿਨੋਂ ਦਿਨ।
ਹੁਣ ਜਿਵੇਂ ਉਰੇ ਨੇ, ਹੋਰ ਹੁਣ ਇੰਨੀ ਵਧੀਆ ਖੂਬਸੂਰਤੀ ਗ੍ਰੀਨਰੀ ਕਿੱਥੋਂ ਮਿਲ ਸਕਦੀ ਆ?
ਹਾਂ, ਉਰੇ ਮਹਿੰਗੇ ਮਿਲ ਗਏ। ਆਹੋ, ਚਰਚ।
ਖਾਸਾ ਵੱਡਾ ਪਹਾੜ ਆ ਵੀ ਇਹ ਤਾਂ।
ਹਜੇ ਤਾਂ ਹੋਰ ਉੱਚਾ ਹੈ।
ਅੱਛਾ, ਹੋਰ ਉੱਚਾ ਜਾਣਾ। ਇੱਥੇ ਤਾਂ ਵਿਊ ਬਹੁਤ ਵਧੀਆ ਦਿਖੂਗਾ ਨਾ।
ਬਹੁਤ ਤੇ
ਹੁਣ ਆਹ ਗੱਡੀ ਦਾ ਇੰਜਨ ਚੱਲ ਰਿਹਾ।
ਹਾਂ ਬਈ, ਇੱਥੇ ਤਾਂ ਹੁਣ ਇੰਨੀ ਚੜ੍ਹਾਈ ਤੇ ਕਿੱਥੇ ਬੈਟਰੀ ਨਾਲ ਚੜੂ। ਆ ਦੇਖੀ ਅੱਗੇ ਜਾ ਕੇ ਇੱਧਰ।
ਕਿਆ ਬਾਤ! ਹਾਂ, ਇਹ ਦਿਖਾਵਾਂਗੇ ਆਪਾਂ ਉੱਥੇ ਅੱਗੇ ਜਾ ਕੇ ਕੋਈ ਵਧੀਆ ਜਗ੍ਹਾ ਤੇ ਖੜਾਂਗੇ।
ਉਹ ਅੱਗੇ ਜਾ ਕੇ, ਅੱਗੇ ਜਾ ਕੇ ਦੇਖ ਇੱਧਰ।
ਹੂੰ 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 ਇਹ ਤਾਂ ਆਪਾਂ ਉੱਥੇ ਦਿਖਾਵਾਂਗੇ ਜਾ ਕੇ। ਕੈਚ ਕਰਨਾ ਔਖਾ ਹੋ ਜਾਂਦਾ, ਗੱਡੀ ਸਪੀਡ ਤੇ ਜਾ ਰਹੀ ਹੈ ਨਾ,
ਹਾਂ,
ਇਸ ਕਰਕੇ ਜਿਹੜਾ ਧਿਆਨ ਹੈ ਕਨਵਰਟ ਹੁੰਦਾ। ਆਏ ਹਾਏ ਓਏ, ਜਾਂਦੇ ਨੇ ਚੋਬਰ, ਸਪੀਡ ਦੇਖ ਤੂੰ ਕਿੰਨੀ ਆ ਇਹਨਾਂ ਦੀ ਹਨਾ।
ਸਾਈਕਲ। ਹਾਂ, ਫਿਰ ਉਹ ਉਤਰਦੇ ਨੇ ਨਾ।
ਸਾਈਕਲ ਵੀ ਬਾਹਲੇ ਮਹਿੰਗੇ ਹੋਣੇ ਤਾਂ, ਇੰਨੀ ਸਪੀਡ ਤੇ ਰੋਕਣਾ ਕਿਹੜਾ ਸੌਖਾ ਹੈ।
ਹਾਂ ਬਾਈ,
ਆ ਮਾਂ ਦੇ ਪੁੱਤ ਐਂ ਜਾ ਰਹੇ ਨੇ ਸੱਠ ਦੀ ਸਪੀਡ ਤੇ।
ਯਾਰ ਹਲੇ ਤੱਕ ਆਪਾਂ ਚੜ੍ਹਾਈ ਚੜੀ ਜਾਂਦੇ ਆ ਬਈ।
ਹਾਂ, ਤਾਂ ਚੜੀ ਜਾਵਾਂਗੇ, ਇਹ ਤਾਂ ਬਹੁਤ ਉੱਚੇ ਜਾਵਾਂਗੇ।
ਯਾਰ ਆਲੇ ਦੁਆਲੇ ਨਾਲ ਹੀ ਦੇਖ ਕਿੰਨੀ ਘੈਂਟ ਆ ਬਈ, ਬਾਕੀ ਦਾ ਦੂਰ ਦੀ ਗੱਲ ਆ।
ਹਾਂਜੀ।
ਆ ਉਸੇ ਟਾਵਰ ਦੀਆਂ ਕਿ ਤਾਰਾਂ ਇਹ ਉੱਥੇ ਉਸੇ ਟਾਵਰ ਦੀਆਂ ਜਾਂਦੀਆਂ ਨੇ?
ਨਹੀਂ, ਇਹ ਬਿਜਲੀ ਵਾਲੀ।
ਅੱਛਾ, ਇਹ ਬਿਜਲੀ ਵਾਲੀਆਂ ਨੇ। ਆਹ ਕੀ ਬਾਤ ਹੈ। ਆਹ
ਇਹ ਉੱਥੇ ਉਹ ਉੱਥੋਂ ਬਹੁਤ ਸੋਹਣਾ।
ਜਿੱਥੇ ਆਪਾਂ ਪੈਦਲ ਚੜ੍ਹਨਾ ਉੱਥੇ ਉਹ ਆਊਗੀ ਜਗ੍ਹਾ।
ਹਾਂ, ਉੱਥੇ ਆਪਾਂ ਗੱਡੀ ਰੋਕਦਾ।
ਓਕੇ, ਕੀ ਬਾਤ ਹੈ ਯਾਰ, ਵਾਕਈ ਲੋਕ ਕੁਦਰਤ ਨੂੰ ਨੇ। ਹਾਂ ਵੀ ਮਿੱਤਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਫਿਰ ਮੈਂ ਲੈ ਕੇ ਆਇਆ, ਤੁਹਾਨੂੰ ਦੱਸਿਆ ਸੀਗਾ ਵੀ ਇੱਕ ਐਸੀ ਜਗ੍ਹਾ ਤੇ ਜੋ ਕਿ ਤੁਹਾਡੇ ਦੇਖਣ ਦੇ ਲਾਇਕ ਹੈ ਤੇ ਮੈਨੂੰ ਵਧੀਆ ਲੱਗ ਰਿਹਾ। ਸੋ ਅਸੀਂ ਚੱਲੇ ਸੀ ਸ਼ਹਿਰ ਤੋਂ ਸੈਂਡਵਿਨ ਕੀ ਹੈ, ਕੈਸ਼ ਹੈ ਕੈਸ਼ਮੀਰ।
ਕੈਸ਼ਮੀਰ। ਕੈਸ਼ਮੀਰ।
ਸੋ ਇਹਦਾ ਝਾਕਾ ਇਹ ਸੀਗਾ ਵੀ ਆਪਾਂ ਤੁਹਾਨੂੰ ਇਹ ਵੀਡੀਓ ਇੰਨੀ ਸੋਹਣੀ ਬਣਾ ਕੇ ਦਿਖਾਈਏ ਕਿ ਤੁਹਾਨੂੰ ਵਧੀਆ ਲੱਗੇ। ਇਹ ਜੋ ਏਰੀਆ ਤੁਸੀਂ ਦੇਖ ਰਹੇ ਹੋ, ਇਹ ਕਿਹੜਾ ਕਿਹੜਾ ਏਰੀਆ ਪੈਂਦਾ?
ਕੈਸ਼ਮੀਰ ਹੈ ਜੀ।
ਅੱਛਾ, ਕੈਸ਼ਮੀਰ। ਅੱਛਾ, ਇਹ ਕੈਸ਼ਮੀਰ ਏਰੀਆ ਪੈਂਦਾ। ਅਸੀਂ ਕੁਝ ਟਾਈਮ ਪਹਿਲਾਂ ਆਪਾਂ ਉਧਰ ਆਏ ਸੀ ਪਹਿਲਾਂ ਕਿ ਇਹ ਹੋਰ ਏਰੀਆ?
ਉਹ ਲਟਿਲਟਨ ਸੀ ਪਹਿਲਾਂ।
ਅੱਛਾ, ਲਟਿੰਟਨ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਲਟਿੰਟਨ। ਸੋ ਪਹਿਲਾਂ ਵੀ ਆਪਾਂ ਇਹ ਸਾਈਡ ਦਾ ਬਣਾਇਆ ਸੀ ਬਲੌਗ ਤੇ ਹੁਣ ਆਏ ਇਹ ਸਾਈਡ। ਹੁਣ ਅਸੀਂ ਆਪਾਂ ਉੱਥੇ ਵੀ ਜਾਵਾਂਗੇ।
ਹਾਂ ਹਾਂ, ਉਹ ਉੱਥੇ ਦੇਖਦੇ ਆਪਾਂ ਜੇ ਚੱਲ ਕੇ ਜੇ।
ਹਾਂ, ਅਸੀਂ ਇਹ ਸਾਈਡ ਵੀ ਜਾਵਾਂਗੇ, ਉੱਥੋਂ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ ਸ਼ਹਿਰ ਦਾ ਆਪਣੇ ਦਾ, ਜਿੱਥੋਂ ਅਸੀਂ ਚੱਲੇ ਹਾਂ। ਸੋ ਇਹ ਏਰੀਆ ਸਾਰਾ ਕ੍ਰਾਈਸਟਚਰਚ ਦਾ ਏਰੀਆ ਪੈਂਦਾ ਹਨਾ, ਏਰੀਆ ਇਹ ਪੈਂਦਾ ਕ੍ਰਾਈਸਟਚਰਚ ਦਾ ਹੀ, ਬਟ ਇਹਦੇ ਅੱਡ ਅੱਡ ਨਾਂ ਨੇ, ਜਿਵੇਂ ਸਿਟੀ ਦੇ ਨਾਂ ਹੋ ਗਏ।
ਹਾਂਜੀ।
ਤਾਂ ਫਿਰ ਹੁਣ ਤੁਸੀਂ ਸਾਡੇ ਨਾਲ ਬਣੇ ਰਹੋ ਤੇ ਹੁਣ ਅਸੀਂ ਤੁਹਾਨੂੰ ਅੱਗੇ ਦਿਖਾਉਣ ਜਾ ਰਹੇ ਹਾਂ। ਆਪਾਂ ਇਹ ਸਾਈਡ ਹੀ ਜਾਣਾ ਹੁਣ।
ਹਾਂ, ਇੱਧਰ ਇੱਕ ਵਾਰੀ ਚੱਲਦੇ ਹਾਂ ਫਿਰ।
ਓਕੇ, ਵੇਟ,
ਲਾਂਗੇ।
ਇਹ ਚੱਲ ਪਏ ਜੀ ਅਸੀਂ ਫੇਰ ਉੱਪਰ ਵੱਲ ਨੂੰ। ਅਸੀਂ ਰੁਕੇ ਸੀ ਉਰੇ। ਆਹ ਕਿੰਨਾ ਵਧੀਆ ਨਜ਼ਾਰਾ ਦੇਖ ਹਨਾ,
ਹਾਂਜੀ।
ਕੱਲਾ ਕੱਲਾ ਘਰ ਹੈ। ਦੇਖੋ, ਜ਼ਿੰਦਗੀ ਤਾਂ ਸਭ ਦੀ ਬੀਤਦੀ ਹੈ। ਹੁਣ ਛੋਟਾ ਜਿਹਾ ਪਰਿਵਾਰ ਹੋਊਗਾ ਹਨਾ, ਕੁਛ ਡੰਗਰ ਰੱਖੇ ਹੋਣਗੇ। ਤੇ ਮੈਂ ਆਏ ਘਰ ਦੀ ਗੱਲ ਕਰਦਾ ਹਨਾ। ਚਲੋ ਆ ਉੱਪਰ ਨਹੀਂ ਜਾਂਦੇ ਆਪਾਂ ਕਿ ਇੱਧਰ ਹੀ ਜਾਣਾ?
ਨਹੀਂ ਨਹੀਂ, ਇੱਧਰ ਹੀ ਚੱਲ।
ਉੱਪਰ ਚੜ੍ਹਨ ਵਾਲੀ ਜਗ੍ਹਾ ਹੈਗੀ ਹੈ।
ਦੇਖਦੇ ਹਾਂ ਆਪਾਂ ਚੱਲ ਕੇ, ਨਹੀਂ ਤਾਂ ਫਿਰ ਪਿੱਛੇ ਚੱਲਾਂਗੇ।
ਆਹ ਗੱਡੀਆਂ ਜਾਪਾਨ 'ਚ ਵੀ ਬਹੁਤ ਨੇ, ਜਿਹੜੀ ਲੰਘ ਕੇ ਗਈ ਆ।
ਹੂੰ ਹੂੰ ਓਏ ਉੱਥੇ ਦੀ ਹੋਈ ਹੈ ਕੰਪਨੀ।
ਅੱਛਾ, ਜਾਪਾਨ ਦੀ ਉਹ ਹੈ।
ਹਾਂ
ਉਹ ਬੜੀ ਗੇਮ ਜੀ ਧਰੀ ਆ ਉੱਪਰ ਹੈ।
ਹਾਂ
ਬਸ ਬਸ ਚੱਲੀ ਜਾ ਆਪੇ ਬਣਾਈ। ਜਮਾ ਮਤਲਬ ਵੇਸਟ ਨਹੀਂ ਕਰੀ ਹੋਈ ਜਗ੍ਹਾ ਇਹਨਾਂ ਨੇ, ਪੂਰੀ ਯੂਜ਼ ਕੀਤੀ ਹੋਈ ਆ
ਹਾਂਜੀ, ਇਹ ਤਾਂ ਹੈ।
ਚੜ੍ਹਨ ਉਤਰਨ ਵਾਸਤੇ। ਜਿਵੇਂ ਆਪਣੇ ਦਾ ਭਾਵੇਂ ਪਹਾੜ ਵੱਢੀ ਰੱਖਦੇ ਨੇ।
ਹਾਂ,
ਲਓ ਜੀ, ਅਸੀਂ ਤਾਂ ਇੱਥੇ ਆਪਾਂ ਰੁਕਾਂਗੇ ਕਿ ਚੱਲੀਏ ਅੱਗੇ?
ਅੱਗੇ ਚੱਲ ਕੇ ਦੇਖਦੇ ਹਾਂ ਫਿਰ ਮੁੜਦੇ।
ਕਿਆ ਬਾਤ ਆ ਯਾਰ, ਹਨਾ? ਸੋਹਣਾ ਲੱਗ ਰਿਹਾ ਯਾਰ। ਇੱਥੇ ਖੜ ਕੇ ਫੋਟੋ ਖਿੱਚਣੀ ਸੀ ਯਾਰ ਆਪਾਂ ਨੇ। ਚੱਲ ਕੋਈ ਨਾ, ਹਨਾ?
ਉਰੇ ਰੁਕ ਜਾਂਦੇ।
ਕਿਤੇ ਲਾ ਸਾਈਡ ਜੀ ਤੇ ਆ ਦੇ। ਆਪਾਂ ਉਹ ਸਾਰਾ ਏਰੀਆ ਪਿੱਛੇ ਛੱਡਿਆ ਆਪਣੇ ਵਾਲਾ।
ਹੂੰ
ਉਹ ਸਾਲੀ ਗੇਮ ਜੀ ਕੀ ਧਰੀ ਆ ਇਹਨਾਂ ਨੇ।
ਉਹ ਕੋਈ ਹੈ ਇਹਨਾਂ ਦਾ।
ਸਹੀ ਗੱਲ ਆ ਯਾਰ, ਤਾਂ ਹੀ ਤਾਂ ਕਹਿੰਦੇ ਨੇ ਯਾਰ, ਹਨਾ, Christchurch ਮੈਂ ਸੁਣਿਆ ਇਹ ਵੀ ਸੀਗਾ ਪਹਿਲਾਂ, ਕਹਿੰਦੇ Christchurch ਬਹੁਤ ਸੋਹਣਾ ਹੈ।
ਲਓ ਜੀ, ਇੱਕ ਅਸੀਂ ਝਾਕਾ ਤੁਹਾਨੂੰ ਮਰਵਾਣੇ ਆ, ਉਰੇ ਦਿਖਾਉਣੇ ਆ ਮਾੜਾ ਜਿਹਾ। ਨਿਕਲਾਂ ਬਾਹਰ ਤੇ ਹੁਣ ਤੁਹਾਨੂੰ ਦਿਖਾਈਏ ਆਪਾਂ ਏਰੀਆ ਇਹ।
ਹਾਂਜੀ, ਦੇਖੋ।
ਵੈਸੇ ਉਰੇ ਲੋਕ ਖੇਤੀ ਵੀ ਕਰਦੇ ਨੇ ਹਨਾ,
ਹਾਂ, ਖੇਤੀ ਵਾਧੂ ਹੈ
ਹਨਾ ਕਿ ਨਹੀਂ?
ਇੱਧਰ। ਜੇ ਜਾਣਾ ਹੈ ਥੱਲੇ ਤੱਕ ਤਾਂ ਜਾਇਆ ਨੇ, ਫਿਰ ਮੈਂ ਗੱਡੀ ਦੇ ਵਿੰਡੋ ਬੰਦ ਕਰ ਦੇਣਾ।
ਕਿਆ ਇੱਥੇ ਕਿੱਧਰ ਇੱਧਰ ਥੱਲੇ ਉਤਰ ਸਕਦਾ?
ਹੂੰ। ਹਾਂ, ਜਾਇਆ ਉਹਨੇ ਅੱਜ ਜੀ।
ਚਲ ਫਿਰ ਬੂਸਟ ਟਰੈਕ। ਲਓ ਜੀ, ਪਲੀਜ਼ ਕਲੋਜ਼ the gate. ਵੀ ਜੇ ਜਾਂਦੇ ਹੋ ਤਾਂ ਕਲੋਜ਼ ਕਰ ਦਿਓ ਗੇਟ ਹਨਾ।
ਹਾਂ।
ਲਾਓ ਕੇ ਗੱਡੀ ਹੁਣ।
ਹਾਂਜੀ।
ਲਓ ਜੀ, ਇਹ ਅਸੀਂ ਲੌਕ ਲਿਆ ਖੋਲ। ਹੁਣ ਆਪਾਂ ਇਹ ਏਰੀਆ ਦੇਖਦੇ ਹਾਂ। ਇਹ ਇਹ ਆਪਣਾ ਏਰੀਆ ਆ ਗਿਆ ਜਿੱਥੇ ਆਪਾਂ ਰਹਿੰਦੇ ਹਾਂ।
ਆਏ ਹਾਂ, ਇਹ ਸ਼ਹਿਰ ਦਿਖਦਾ ਸਾਰਾ।
ਓਕੇ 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 ਓਕੇ, ਉਹ ਉੱਥੋਂ ਜਾ ਕੇ ਦਿਖਾਉਣਾ। ਲਓ ਵੀ ਦੋਸਤੋ, ਮੈਂ ਨਾ ਹੁਣ ਇੱਕ ਤੁਹਾਨੂੰ ਗੱਲ ਦੱਸਣ ਜਾ ਰਿਹਾ। ਵੈਸੇ ਤਾਂ ਤਕਰੀਬਨ ਜਦੋਂ ਤੁਸੀਂ ਕਿਤੇ ਵੀ ਕੋਈ ਬਲੌਗ ਦੇਖਦੇ ਹੋ, ਜਿਵੇਂ ਸਾਡਾ ਭਰਾ ਰਿਪਨ ਹੋ ਗਿਆ ਜਾਂ ਘੁੱਦਾ ਸਿੰਘ ਹੋ ਗਿਆ, ਸੋ ਇਸ ਕਰਕੇ ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀ ਜਿਹੜੀਆਂ ਆਹ ਦੇਖੋ ਆਹ ਤਾਰਾਂ ਲੱਗੀਆਂ ਹੋਈਆਂ ਨੇ ਨਾ, ਇਹ ਇਹ ਬਾੜ ਲੱਗੀ ਹੋਈ ਹੈ, ਇਹਦੇ ਨਾਲ ਨਾ ਤਾਰਾਂ ਜਾਂਦੀਆਂ ਨੇ ਬਰੀਕ ਬਰੀਕ। ਤੇ ਉਹ ਸਾਹਮਣੇ ਦੇਖੋ, ਇਹ ਮੈਂ ਤੁਹਾਨੂੰ ਦਿਖਾ ਰਿਹਾ ਜ਼ੂਮ ਕਰਕੇ, ਇਹ ਨੇ ਭੇਡਾਂ, ਭੇਡਾਂ ਰੱਖੀਆਂ ਹੋਈਆਂ ਨੇ। ਤੇ ਮੇਰਾ ਮਤਲਬ ਇਹ ਹੈ, ਜਿੰਨਾ ਕੁ ਅਸੀਂ ਦੇਖਿਆ ਉਰੇ, ਵੀ ਜਿਹੜਾ ਇਹ ਆਹ ਏਰੀਆ ਜਿੱਥੇ ਅਸੀਂ ਖੜ੍ਹੇ ਹਾਂ, ਇਹ ਆਉਣ ਜਾਣ ਵਾਸਤੇ ਵਾਸਤੇ ਜਿਹੜਾ ਬੰਦਾ ਸਵੇਰੇ ਘੁੰਮਦਾ, ਸ਼ਾਮ ਨੂੰ ਜਾਂਦਾ, ਟਰੈਕਿੰਗ ਕਰਦਾ ਕੋਈ, ਹੈ ਨਾ, ਟਰੈਕਿੰਗ ਕਰਦਾ ਕੋਈ, ਸੋ ਇਹ ਉਹਦੇ ਵਾਸਤੇ ਏਰੀਆ ਇਹਨਾਂ ਨੇ ਛੱਡ ਰੱਖਿਆ।
ਹਾਂ, ਟਰੈਕਿੰਗ।
ਤੇ ਆਹ ਜਿਹੜੇ ਸਾਈਡ ਹੈ, ਇਹਨਾਂ ਦੇ ਵਿੱਚ ਛੱਡ ਰੱਖੀਆਂ ਨੇ ਭੇਡਾਂ, ਇੱਥੇ ਹੀ ਚਰਦੀਆਂ ਨੇ, ਇੱਥੇ ਹੀ ਫਿਰਦੀਆਂ ਨੇ। ਮਤਲਬ ਇਹ ਇਹ ਏਰੀਆ ਪਾਰ ਨਹੀਂ ਕਰ ਸਕਦੀਆਂ, ਜਦੋਂ ਮਤਲਬ ਪਾਰ ਕਰਨਗੇ ਇਹਨਾਂ ਦੇ ਕਰੰਟ ਵੱਜੂ, ਹਨਾ।
ਨਹੀਂ। ਹਾਂਜੀ, ਥੋੜਾ ਮੋਟਾ ਛੱਡਿਆ ਉਹ।
ਹਾਂ, ਸੋ ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਦੇਖਿਓ ਜ਼ਰੂਰ ਯਾਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਸੀਂ ਸਹੀ ਦੱਸ ਰਹੇ ਹਾਂ ਜਿੰਨੀ ਕਿ ਸਾਨੂੰ ਨੌਲੇਜ ਹੈ, ਜਾਂ ਇੱਥੇ ਦੇਖ ਕੇ ਪਤਾ ਲੱਗਿਆ। ਚਲੋ ਜੀ, ਬੋਲ ਹੁਣ।
ਉਹ ਦਿਖਦੀ।
ਲੈ ਵੀ ਦੋਸਤੋ, ਹੋਰ ਗੱਲ ਦੱਸੀਏ ਤੁਹਾਨੂੰ, ਅਸੀਂ ਇਸ ਜਗ੍ਹਾ ਤੇ ਆਉਣ ਦਾ ਸਾਡਾ ਮਕਸਦ ਕੀ ਸੀਗਾ ਵੀ ਅਸੀਂ ਨਾ ਸਿਟੀ ਦਾ ਵਿਊ ਦੇਖਣਾ ਸੀ, ਹਨਾ। ਹੁਣ ਜਿੱਥੇ ਅਸੀਂ ਰਹਿੰਦੇ ਹਾਂ, ਜਿੱਥੇ ਸਾਡੇ ਘਰ ਨੇ, ਜਿੱਥੇ ਸਾਡੀ ਸਟੇ ਹੈ, ਇਹ ਏਰੀਏ 'ਚ ਨੇ, ਹਨਾ, ਆਹ ਆਹ ਏਰੀਏ 'ਚ ਆ।
ਹਾਂ, ਇੱਥੇ ਹੀ ਨੇ ਸਾਹਮਣੇ।
ਪਰ ਮੈਂ ਦਿਖਾਉਣਾ ਸੀ ਤੁਹਾਨੂੰ ਆਲਾ ਦੁਆਲਾ ਏਰੀਆ ਸਾਰਾ ਇੱਥੋਂ ਖੜ੍ਹ ਕੇ। ਸੋ ਜਿਹੜਾ ਇਹ ਏਰੀਆ, ਇਹ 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 ਵਾਲਾ, ਸੋ ਇੱਥੇ ਅਸੀਂ ਰਹਿੰਦੇ ਹਾਂ। ਅਸੀਂ ਇਸ ਉੱਚੀ ਜਗ੍ਹਾ ਤਾਂ ਆਏ ਤੇ ਵੀ ਤੁਹਾਨੂੰ ਅਸੀਂ ਸ਼ਹਿਰ ਦਾ ਵਿਊ ਦਿਖਾਈਏ।
ਹਾਏ।
ਲੈ।
ਤੇ ਸ਼ਹਿਰ ਦਾ ਵਿਊ ਦਿਖਾਈਏ, ਕੀ ਤੁਹਾਨੂੰ ਵਧੀਆ ਲੱਗਿਆ? ਜੇ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ। ਇਹ ਬਹੁਤ ਉੱਚਾ ਹੈ। ਹਾਂ ਹਾਂ, ਆਪਾਂ ਕਰ ਲੈਂਦੇ ਹਾਂ ਜ਼ੂਮ। ਇਹ ਬਿਲਡਿੰਗਾਂ ਵਿੱਚ ਦੀ ਆਪਾਂ ਲੰਘੇ ਸੀ ਨਾ ਦੂਜੇ ਬਲੌਗ 'ਚ। ਹਾਂ, ਓਕੇ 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 ਇਹਨੂੰ ਆਪਾਂ ਹੋਰ ਕਰ ਲੈਣਾ ਜ਼ੂਮ, ਤਾਂ ਹੋ ਜੂਗਾ, ਇਹ ਤਾਂ ਜ਼ੂਮ ਤਾਂ ਹੋ ਜਾਂਦਾ।
ਹਾਂਜੀ, ਸਿਟੀ 'ਚ ਨੇ।
ਓਕੇ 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 ਏਅਰਪੋਰਟ ਕਿਹੜੀ ਸਾਈਡ ਰਹੇਗੀ ਭਲਾ?
ਇਹ ਇੱਥੋਂ ਦਿਸਣਾ ਨਹੀਂ ਏਅਰਪੋਰਟ ਇਸੇ ਸਾਈਡ ਹੀ, ਇੱਧਰ ਹੀ ਅੱਗੇ।
ਓਕੇ ਓਕੇ ਆ ਹੁਣ ਜਦੋਂ ਆਪਾਂ ਦੇਖਿਆ ਸੀ ਨਾ, ਇੱਥੋਂ ਜਹਾਜ਼ ਚੱਲ ਰਿਹਾ ਸੀ ਇੱਕ।
ਹਾਂ, ਇੱਥੋਂ ਹੀ ਆ ਫਿਰ।
ਓਕੇ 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 ਠੀਕ ਆ ਵੀ ਦੋਸਤੋ, ਹੁਣ ਅਸੀਂ ਥੋੜ੍ਹਾ ਜਿਹਾ ਹੋਰ ਜਾ ਰਹੇ ਹਾਂ ਕਿ ਲੱਤਾਂ ਨੂੰ ਥੋੜ੍ਹਾ ਆਰਾਮ ਜਿਹਾ ਮਿਲੇ, ਕਹਿਣ ਦਾ ਮਤਲਬ ਤੁਰੀਏ। ਹੁਣ ਅਸੀਂ ਤੁਰਾਂਗੇ, ਆਪਾਂ ਆਪਾਂ ਥੱਲੇ ਚੱਲਾਂਗੇ ਨਾ ਦੀਪ,
ਥੱਲੇ ਚੱਲ ਪੋ, ਹਾਂ ਜਾ।
ਫਿਰ ਆ ਜਾਂਗੇ ਚੜ੍ਹ ਕੇ ਯਾਰ। ਆ ਜਾਓ। ਚਾਹੇ ਅੰਗਰੇਜ਼ ਕਿੱਦਾਂ ਦੇ ਵੀ ਬੰਦੇ ਨੇ, ਲੋਕਾਂ ਨੂੰ ਲੱਗਦੇ ਨੇ, ਹੋਰਾਂ ਨੂੰ, ਆਪਣੇ ਜਿਹੜੇ ਆਪਣੇ ਦੇਸ਼ 'ਚ ਰਹਿੰਦੇ ਨੇ ਉਹਨਾਂ ਨੂੰ ਲੱਗਦਾ ਵੀ ਇਹ ਮਾੜੇ ਨੇ, ਮੈਨੂੰ ਨਹੀਂ ਲੱਗਦਾ ਯਾਰ। ਦੇਖ ਆਪਾਂ ਨੂੰ ਬੁਲਾ ਕੇ ਲੰਘੇ ਨੇ, ਹਾਏ ਹਨਾ, ਕੋਈ ਉਮਰ ਦਾ ਨਹੀਂ, ਕੋਈ ਲਿਹਾਜ਼ ਨਹੀਂ ਯਾਰ।
ਹਾਂ, ਐ।
ਯਾਰ ਆਪਣੇ ਬੰਦੇ ਸੰਦੀਪ ਆਪਾਂ ਨੂੰ ਕਿਉਂ ਨਹੀਂ ਬਣਾਉਂਦੇ?
ਨਹੀਂ,
ਮਤਲਬ ਆਪਾਂ ਆਪਣੇ ਇੱਕ ਦੂਜੇ ਨੂੰ ਕਿਉਂ ਨਹੀਂ ਬੁਲਾ ਕੇ ਰਾਜੀ?
ਆਪਣੇ।
ਇੱਥੇ ਤੱਕ ਹੀ ਰਹਿ ਗਿਆ ਯਾਰ ਸੀਮਤ ਸਾਰਾ ਕੁਝ।
ਹੂੰ
ਵੈਸੇ ਤਾਂ ਆਪਾਂ ਹੁਣ ਕਿੰਨੇ ਬੰਦਿਆਂ ਨੂੰ ਆਪਣੇ ਆਪਣੇ ਨੂੰ ਮਿਲੇ ਹੀ ਆਪਾਂ, ਜਿਵੇਂ ਮਾਲ ਦੇ ਵਿੱਚ ਮਿਲੇ ਆਪਾਂ, ਆਪਾਂ ਬਲਕਿ ਬੁਲਾ ਲਿਆ, ਮੇਰਾ ਜੀ ਕਰਿਆ ਮੈਂ ਬੁਲਾ ਲਿਆ, ਹੱਥ ਖੜਾ ਕਰਤਾ, ਐਂ ਥੋੜ੍ਹੀ ਉਹਦੀ ਹਿੰਮਤ ਉਹਨੇ ਕਹਿਤਾ ਹੋਵੇ ਵੀ ਬਾਈ ਜੀ ਕਿਵੇਂ ਕੀ ਹਾਲ ਹੈ। ਪਤਾ ਨਹੀਂ ਯਾਰ ਕੀ ਗੱਲ ਹੈ, ਮੈਨੂੰ ਲੱਗਦਾ ਵੀ ਆਪਣੇ ਬੰਦੇ ਆਪਾਂ ਨੂੰ ਦੇਖਣਾ ਪਸੰਦ ਨਹੀਂ ਕਰਦੇ, ਹਨਾ।
ਹੂੰ
ਇਹਦਾ ਮਤਲਬ ਆਪਾਂ ਅੰਗਰੇਜ਼ੀ ਸੋਚ ਦੇ ਬੰਦੇ ਆ ਜਦੋਂ ਆਪਾਂ ਕਹਿੰਦੇ ਆ ਬੁਲਾਉਂਦੇ ਆ ਆਪਾਂ, ਹਨਾ।
ਹੂੰ
ਅੰਗਰੇਜ਼ੀ ਸੋਚ ਯਾਰ ਬਹੁਤ ਘੈਂਟ ਸੋਚ ਆ। ਇਹਨਾਂ ਦੇ ਬਣਾਏ ਪੁਲ, ਲਾਈਨਾਂ, ਹੋਰ ਬਹੁਤ ਕੁਛ ਅੱਜ ਤੱਕ ਵੀ ਸੀਮਤ ਹੈ। ਆਪਣੇ ਬਣਾਏ ਘਰ ਭਾਵੇਂ ਐ ਨਹੀਂ ਪਤਾ ਪੰਜਵੇਂ ਸਾਲ ਲੈਂਟਰ 'ਚ
ਆ ਇਹ ਤਾਂ ਹੈ ਫਿਰ।
ਤੇੜਾਂ ਆ ਜਾਣ। ਹਾਂ ਯਾਰ ਗੱਲ ਤਾਂ ਹੈਗੀ ਆ ਬਈ, ਵਧੀਆ ਵੀ ਲੱਗ ਰਿਹਾ। ਅੱਜ ਧੁੱਪ ਬਹੁਤ ਦਿਨਾਂ ਬਾਅਦ ਦੇਖੀ ਹੈ, ਵਧੀਆ।
ਮੈਂ ਤੈਨੂੰ ਦੱਸਿਆ ਮੈਂ ਦੋ ਵਜੇ ਤੋਂ ਬਾਅਦ ਧੁੱਪ ਆ।
ਹੂੰ
ਤੇ ਇਹ ਬਾਈ ਮਤਲਬ
ਲਓ ਜੀ, ਆ ਦੇਖੋ ਕੀ ਬਾਤ ਹੈ। ਇਹਨੂੰ ਆਫ ਰੋਡਿੰਗ ਕਹਿੰਦੇ ਨੇ, ਹੈਂ।
ਹੂੰ ਆਏ ਮੋਟਰਸਾਈਕਲ ਤੇ।
ਲਓ ਵੀ ਦੋਸਤੋ, ਆ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ। ਸੋ ਮੇਨ ਗੱਲ ਕੀ ਹੁੰਦੀ ਹੈ ਵੀ ਸਾਡਾ ਜੀ ਕਰਦਾ ਸੀ ਅਸੀਂ ਆਫ ਰੋਡਿੰਗ ਕਰੀਏ। ਅਸੀਂ ਕਾਫੀ ਥੱਲੇ ਚਲੇ ਗਏ ਸੀ ਤੇ ਹੁਣ ਉੱਥੋਂ ਅਸੀਂ ਉੱਪਰ ਆ ਗਏ, ਦਮ ਚੜ੍ਹ ਗਿਆ, ਨਜ਼ਾਰਾ ਆ ਗਿਆ, ਸਰੀਰ ਖੁੱਲ੍ਹ ਗਿਆ, ਫੁੱਲ ਵਰਗਾ ਹੋ ਗਿਆ। ਤੇ ਹੁਣ ਅਸੀਂ ਚੱਲੇ ਹਾਂ ਇੱਕ ਜਗ੍ਹਾ ਤੇ ਹੋਰ, ਬਣੇ ਰਹੋ ਸਾਡੇ ਇਸ ਪਿਆਰੇ ਜਿਹੇ ਬਲੌਗ ਨਾਲ। ਸੋ ਹਰ ਰੋਜ਼ ਜਿੰਨਾ ਚਿਰ ਆਪਾਂ ਨਿਉਜੀਲੈਂਡ ਦੇ ਵਿੱਚ ਰਹਾਂਗੇ ਇਕੱਤੀ ਇਕੱਤੀ ਜਨਵਰੀ ਤੱਕ, ਠੀਕ ਹੈ ਜੀ, ਸਾਰਾ ਤੁਹਾਨੂੰ ਦਿਖਾਵਾਂਗੇ। ਫਿਰ ਆਕਲੈਂਡ ਵੀ ਜਾਵਾਂਗੇ, ਉੱਥੇ ਦਾ ਕੁਛ ਨਾ ਕੁਛ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਬਣੇ ਰਹੋ ਤੇ ਜਲਦੀ ਆਪਾਂ ਤੁਹਾਨੂੰ ਹੋਰ ਇੱਕ ਡੈਸਟੀਨੇਸ਼ਨ ਤੇ ਲੈ ਕੇ ਚੱਲਦੇ ਹਾਂ।
ਕੋਸ਼ਿਸ਼ ਕਰਦੇ ਹਾਂ, ਜੇ ਆਪਾਂ ਨੂੰ ਵਧੀਆ ਰੋਡ ਮਿਲ ਗਈ ਤਾਂ ਫਿਰ ਆਪਾਂ ਇੱਥੇ ਜਾਵਾਂਗੇ ਇਹ ਜਗ੍ਹਾ ਤੇ। ਲਓ ਜੀ, ਆਪਾਂ ਚੱਲ ਪਏ ਉੱਪਰ। ਸੱਠ ਦਾ ਕੀ ਮਤਲਬ, ਸੱਠ ਤੇ ਚਲਾ ਸਕਦੇ ਹੋ?
ਹਾਂਜੀ, ਸੱਠ ਦਾ।
ਓਕੇ, ਚੱਲ ਕੋਈ ਨਾ, ਫਿਰ ਆਏਂ ਤਾਂ ਫਿਰ ਜਾਊਗੀ ਉਹ। ਲਓ ਜੀ, ਅਸੀਂ ਚੱਲ ਪਏ ਹਾਂ ਉੱਪਰ। ਕਿਆ ਬਾਤ ਹੈ ਮਿੱਤਰਾ ਸੰਦੀਪ ਓਏ। ਓ ਮਾਈ ਗॉड ਮਿੱਤਰਾ ਓਏ। ਲਓ ਵੀ ਮਿੱਤਰੋ, ਆਪਾਂ ਆ ਗਏ ਹਾਂ ਤੇ ਬੜੀ ਘੈਂਟ ਜਗ੍ਹਾ ਤੇ, ਤੇ ਹੁਣ ਆਪਾਂ ਚੱਲਿਆਂਗੇ ਉਹ ਉੱਪਰ। ਤੇ ਹੁਣ ਕਿੱਧਰ ਦੀ ਜਾਣਾ ਹੈ ਸੰਦੀਪ? ਲਓ ਜੀ, ਹੁਣ ਅਸੀਂ ਚੱਲ ਪਏ ਉੱਪਰ। ਕਿਆ ਬਾਤ ਹੈ ਵੀ ਮਿੱਤਰਾ। ਉਹ ਪਰਲਾ ਏਰੀਆ ਰਹਿ ਗਿਆ ਸਮੁੰਦਰ ਦਾ, ਹਨਾ?
ਹਾਂਜੀ।
ਯਾਨੀ ਕਿ ਉਧਰ ਬੀਚ ਵਗੈਰਾ ਨੇ।
ਹਾਂ ਹਾਂ, ਉਹ ਵੀ
ਓਕੇ ਓਕੇ ਓਕੇ।
ਉਹ ਕੱਲ੍ਹ ਆਪਾਂ ਗਏ ਜਿੱਥੇ ਗਏ ਸੀ।
ਹੂੰ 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 ਜਿਹੜੇ ਆਹ ਖੱਬਲ ਜਿਹੇ ਨੇ ਸੰਦੀਪ, ਇਹ ਨਾ ਇੱਕ ਦੂਜੇ ਨਾਲ ਮਿਲਦੇ ਜਿਹੇ ਨੇ ਹਨਾ, ਆਪਣੇ ਵਾਲੇ ਨਾਲ
ਹੂੰ।
ਪੂਲੇ।
ਹਾਂ ਬਾਈ।
ਮੈਨੂੰ ਲੱਗਦਾ ਉੱਪਰ ਤਾਂ ਨਹੀਂ ਜਾਣਾ ਹੋਊਗਾ ਇਹਨਾਂ ਨੇ ਯਾਰ, ਇਹ ਰਸਤੇ ਨੇ।
ਨਹੀਂ, ਰਸਤਾ ਬਣਿਆ ਹੋਊਗਾ, ਆਪਾਂ ਦੇਖਦੇ ਹਾਂ। ਇਹ ਬਸ ਐਂ ਇੱਥੇ ਇੱਥੇ ਹੀ ਆ।
ਇਹ ਸ਼ਾਇਦ ਇੱਧਰ ਹੀ ਜਾਂਦਾ ਉਹ ਸਾਈਡ ਤੇ ਨੀਵਾਂ ਉਤਰ ਰਿਹਾ ਹੋਊਗਾ ਇਹ। ਯਾਰ ਬੰਦੇ ਨੇ ਬਣਾਇਆ ਤਾਂ ਦੇਖ ਕਿਵੇਂ ਆ। ਨਾ, ਇਹ ਤਾਂ ਉੱਧਰ ਜਾਂਦਾ ਸੰਦੀਪ।
ਚੱਲ ਕੋਈ ਨਹੀਂ, ਇੱਥੇ ਜਾ ਕੇ ਹਾਂ ਫਿਰ ਉਹ ਉੱਧਰ ਤਾਂ ਆਪਾਂ ਜਾ ਨਹੀਂ ਨਾ ਸਕਦੇ।
ਹੂੰ।
ਆ ਜਾਓ ਫਿਰ ਇੱਧਰੋਂ ਜੇ।
ਲਓ ਮਿੱਤਰੋ, ਘੈਂਟ ਲੱਗ ਰਿਹਾ ਯਾਰ। ਤੇ ਇਹ ਹੈਗਾ Christchurch ਦਾ ਬਿਲਕੁਲ ਐਂਡ, ਮਤਲਬ ਉਹ ਸਾਈਡ ਹਨਾ।
ਹਾਂ, ਉੱਧਰ ਤਾਂ ਫਿਰ ਉਹ ਬੀਚ ਆ ਗਈ।
ਹੂੰ।
ਆ ਪਾਣੀ ਦੇਖ ਯਾਰ, ਕਮਾਲ ਕਰਦੇ। ਇੱਕ ਗੱਲ ਤਾਂ ਹੈ, ਜਿਹੜਾ ਕੈਮਰਾ ਦੇਖ ਲੈਂਦਾ ਉਹ ਅੱਖਾਂ ਵੀ ਨਹੀਂ ਦੇਖ ਸਕਦੀਆਂ।
ਹੂੰ।
ਹੁਣ ਉੱਥੇ ਆਪਣੀ ਨਿਗਾਹ ਜਾ ਤਾਂ ਰਹੀ ਹੈ, ਆਪਾਂ ਨੂੰ ਦੀਂਦਾ, ਪਰ ਜਿਹੜੀ ਚੀਜ਼ ਆਹ ਦਿਖਾ ਰਿਹਾ ਦੇਖ,
ਹਾਂ ਫਿਰ।
ਹਨਾ,
ਹਾਂਜੀ।
ਗੱਲ ਤਾਂ ਹੈਗੀ ਆ ਯਾਰ। ਕਿਆ ਬਾਤ ਹੈ ਯਾਰ, ਕਿਆ ਬਾਤ ਹੈ। ਧਰਤੀ ਯਾਰ ਰੱਬ ਨੇ ਕਿੰਨੀ ਸੋਹਣੀ ਬਣਾਈ ਦੀ ਹਨਾ।
ਹੂੰ।
ਮੈਨੂੰ ਲੱਗਦਾ ਸੋਹਣਾ ਪਾਸਾ ਇਹ ਸਾਈਡ ਤੇ ਹੀ ਆ ਗਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਤੇ ਵੀ ਚੰਗੇ ਲੋਕ ਜਿਹੜੇ ਹੈਗੇ ਨੇ
ਹਾਂਜੀ।
ਉਹ ਉੱਜੜ ਜਾਣ। ਮੈਨੂੰ ਲੱਗਦਾ ਇੱਧਰ ਨਾ ਆ ਗਏ ਹੁਣ ਉਹ,
ਹੋ ਸਕਦਾ।
ਹਨਾ।
ਹੋ ਸਕਦਾ।
ਚਾਹੇ ਉਹਨਾਂ ਦੇ ਵਿੱਚ ਆਪਣੇ ਪੰਜਾਬੀ ਲਾ ਲਓ, ਇੰਡੀਅਨ ਲਾ ਲਓ, ਕੋਈ ਵੀ ਲਾ ਲਓ, ਇਹ ਦੇਸਾਂ 'ਚ ਆ ਕੇ ਵਸ ਗਏ ਜਿਹੜੇ, ਉਹ ਇੱਧਰ ਆ ਗਏ।
ਹੂੰ।
ਐ ਮਤਲਬ ਮੇਰੀ ਸੋਚ ਹੈ, ਹੋ ਸਕਦਾ ਆਪਾਂ ਗਲਤ ਵੀ ਹੋ ਸਕਦੇ ਹਾਂ। ਲਓ ਮਿੱਤਰੋ, ਆਪਾਂ ਨੇ ਤੁਹਾਨੂੰ ਦਿਖਾਤਾ ਇਹ ਜਗ੍ਹਾ ਦਾ ਝਾਕਾ, ਤੇ ਜੇ ਵੀਡੀਓ ਵਧੀਆ ਲੱਗੀ ਕਮੈਂਟ ਜ਼ਰੂਰ ਕਰਿਓ। ਸੋ ਅਸੀਂ ਆਏ ਸੀ ਇਹ ਜਗ੍ਹਾ ਨੂੰ ਦੇਖਣ ਵਾਸਤੇ, ਪਰ ਇਹ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਹੈ, ਸੋ ਅਸੀਂ ਨਹੀਂ ਜਾ ਸਕਦੇ ਸੀ। ਤੇ ਫਿਰ ਹੁਣ ਨਵੇਂ ਬਲੌਗ ਦੀ ਤਿਆਰੀ ਕਰਾਂਗੇ ਆਪਾਂ, ਹੁਣ ਕਿੱਥੇ ਜਾਣਾ ਹੈ ਉਹ ਤੁਹਾਨੂੰ ਦੱਸਾਂਗੇ। ਤੇ ਕਮੈਂਟ ਜ਼ਰੂਰ ਕਰੋ ਯਾਰ, ਕਮੈਂਟ ਦੇ ਨਾਲ ਕੀ ਹੁੰਦਾ ਨਾ, ਸਾਡੀ ਜੋ ਮਤਲਬ ਜੋ ਤੁਹਾਡੇ ਤੱਕ ਪਹੁੰਚਾਇਆ ਸਾਨੇ ਉਹ ਸਹੀ ਹੈ ਜਾਂ ਗਲਤ ਹੈ ਉਹ ਤੁਸੀਂ ਦੱਸੋਗੇ। ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਵਧੀਆ ਲੱਗਦਾ ਬਸ, ਹੋਰ ਕੁਝ ਨਹੀਂ, ਜ਼ਿਆਦਾ ਵੱਡਾ ਫਾਇਦਾ ਨਹੀਂ ਹੁੰਦਾ। ਜੇ ਤੁਸੀਂ ਸੋਚੋਗੇ ਬਸ ਸਾਨੂੰ ਖੁਸ਼ੀ ਮਿਲ ਜਾਂਦੀ ਹੈ ਤੇ ਤੁਹਾਨੂੰ ਵਧੀਆ ਲੱਗਦੀ ਹੈ ਵੀਡੀਓ, ਸ਼ੇਅਰ ਵੀ ਕਰਦਿਆ ਕਰੋ। ਠੀਕ ਹੈ ਜੀ, ਮਿਲਦੇ ਹੁਣ ਅਗਲੀ ਵੀਡੀਓ ਦੇ ਵਿੱਚ ਨਵੇਂ ਬਲੌਗ ਦੇ ਨਾਲ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੱਕੋ ਜੀ।